ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ।
ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਏ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ।
ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੋ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੁ ਪਾਏ। ਪ੍ਰਭ ਕੈ ਸਿਮਰਨਿ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੋ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੁ ਪਾਏ। ਪ੍ਰਭ ਕੈ ਸਿਮਰਨਿ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੋ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੁ ਪਾਏ। ਪ੍ਰਭ ਕੈ ਸਿਮਰਨਿ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੋ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੁ ਪਾਏ। ਪ੍ਰਭ ਕੈ ਸਿਮਰਨਿ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ ਸਿਮਰਨਿ ਜਪ ਤਪ ਪੂਜਾ। ਪ੍ਰਭ ਕੈ ਸਿਮਰਨਿ ਬਿਨਸੈ ਦੂਜਾ। ਪ੍ਰਭ ਕੈ ਸਿਮਰਨਿ ਤੀਰਥ ਇਸਨਾਨੀ। ਪ੍ਰਭ ਕੈ ਸਿਮਰਨਿ ਦਰਗਹ ਮਾਨੀ। ਪ੍ਰਭ ਕੈ ਸਿਮਰਨਿ ਹੋਇ ਸੋ ਭਲਾ। ਪ੍ਰਭ ਕੈ ਸਿਮਰਨਿ ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੁ ਪਾਏ। ਪ੍ਰਭ ਕੈ ਸਿਮਰਨਿ ਰਿੱਧ ਸਿੱਧ ਨਉ ਨਿਧ। ਪ੍ਰਭ ਕੈ ਸਿਮਰਨਿ ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ। ਨਾਨਕ ਤਾ ਕੈ ਲਾਗੂ ਪਾਏ।